PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਗੁਰਦੇਵ। ਅਸੀਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਸਾਡੀ ਟੀਮ ਜਿਹੜੀ ਹੈ ਸ਼੍ਰੀ ਖੁਰਾਲਗੜ੍ਹ ਸਾਹਿਬ ਪਹੁੰਚੀ ਹੈ, ਜਿੱਥੇ ਅਸੀਂ ਇਸ ਵੇਲੇ ਅ, ਗੁਰੂ ਰਵਿਦਾਸ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਚਰਨ ਗੰਗਾ ਅ, ਖੁਰਾਲਗੜ੍ਹ ਸਾਹਿਬ ਵਿਖੇ ਵਿਖੇ ਖੜੇ ਹਾਂ ਤੇ ਜਿੱਥੇ ਤੁਹਾਨੂੰ ਅਸੀਂ ਅ, ਦਰਸ਼ਨ ਕਰਾਉਣ ਦੇ ਨਾਲ ਨਾਲ ਉੱਥੋਂ ਦੇ ਜਿਹੜੇ ਸੰਤ ਮਹਾਂਪੁਰਸ਼ ਹੈ, ਅ, ਜਿਹੜੇ ਸਾਡੇ ਮੁੱਖ ਸੇਵਾਦਾਰ ਨੇ, ਉਹਨਾਂ ਦਾ ਉਹਨਾਂ ਉਹਨਾਂ ਦੇ ਕੋਲੋਂ ਅ, ਥੋੜ੍ਹੇ ਅ, ਸਮੇਂ ਵਿੱਚ ਹੀ ਤੁਹਾਨੂੰ ਸ਼ਾਰਟਕਟ ਜਿਹੜਾ ਇਤਿਹਾਸ ਬਾਰੇ ਵੀ ਜਾਣੂ ਕਰਵਾਵਾਂਗੇ। ਸੋ ਅੱਜ ਉਹ ਪਹਿਲਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਆਓ ਚੱਲਦੇ ਹਾਂ ਅ, ਗੁਰੂ ਘਰ। ਸੋ ਸਾਡੇ ਨਾਲ ਅ, ਇਸ ਧਾਰਮਿਕ ਸਥਾਨ ਦੇ ਜਿਹੜੇ ਇਤਿਹਾਸਕ ਧਾਰਮਿਕ ਸ- ਅ, ਸਥਾਨ ਹੈ ਸਾਡਾ ਅ, ਚਰਨ ਛੋਹ ਪ੍ਰਾਪਤ ਗੰਗਾ ਜੀ, ਤੇ ਉਹਨਾਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਸੰਤ ਸੁਰਿੰਦਰ ਕੁਮਾਰ ਜੀ, ਉਹ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਅਸੀਂ ਬਹੁਤ ਮੁਸ਼ਕਲ ਨਾਲ ਇਹਨਾਂ ਕੋਲੋਂ ਟਾਈਮ ਲਿਆ। ਸੋ ਇਹਨਾਂ ਕੋਲ ਵੀ ਅਸੀਂ ਅ, ਬਾਬਾ ਜੀ, ਅ, ਤੁ- ਸਾਡੇ ਚੈਨਲ ਤੇ ਅ, ਸਾਰਾ ਤੁਹਾਡਾ ਆਉਣ ਦਾ ਬਹੁਤ ਬਹੁਤ ਅ, ਸਵਾਗਤ ਹੈ ਜੀ। ਸੋ ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਆ ਇਸ ਚਰਨ ਛੋਹ ਪ੍ਰਾਪਤ ਅ, ਜਿਹੜੀ ਹੈਗੀ ਆ ਗੰਗਾ, ਇਹ ਇਹਨਾਂ ਦਾ ਸ਼ਾਰਟਕਟ ਸਾਨੂੰ ਜਿਹੜਾ ਇਤਿਹਾਸ ਦੱਸੋ ਜੀ।
ਸਾਧ ਸੰਗਤ ਜੀਓ, ਪੰਦਰਾਂ ਸੌ ਪੰਦਰਾਂ ਈਸਵੀ ਚ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਪਵਿੱਤਰ ਧਰਤੀ ਤੇ ਆਏ ਹੈ, ਔਰ ਜੋ ਇਤਿਹਾਸ ਆਲ ਇੰਡੀਆ ਆਪ ਧਰਮ ਮਿਸ਼ਨ ਦੇ ਮੁਤਾਬਕ ਹੈ ਵੀ ਮੀਰਾਂ ਬਾਈ ਜੋ ਕਿ ਇਹਨਾਂ ਨੂੰ ਸਤਿਗੁਰੂ ਮਹਾਰਾਜ ਨੂੰ ਲੈ ਕੇ ਆਈ ਹੈ, ਔਰ ਜਿਹੜਾ ਕਿ ਇਹ ਰਾਜਾ ਬੈਨ ਸਿੰਘ ਹੈ, ਇਹ ਹਿਮਾਚਲ ਦਾ ਜੋ ਕਾਂਗੜਾ ਜ਼ਿਲ੍ਹਾ ਹੈ ਉਹਦੀ ਰਿਆਸਤ ਸੀ। ਇਸ ਕਰਕੇ ਉਹਦੀ ਰਿਆਸਤ ਦੇ ਵਿੱਚ ਇਹ ਸਥਾਨ ਆਉਂਦਾ ਸੀ। ਔਰ ਇਸ ਕਰਕੇ ਸਾਧ ਸੰਗਤ ਜੀ, ਜਦੋਂ ਲੈ ਕੇ ਆਏ ਆ, ਗੁਰੂ ਮਹਾਰਾਜ ਇੱਥੇ ਆ ਗਏ ਹੈ। ਔਰ ਜਦੋਂ ਉਹਨਾਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਸ਼ੁਰੂ ਕੀਤਾ, ਜੋ ਕਿ ਇਹ ਜਿਹੜੀ ਲਹਿਰ ਚੱਲੀ ਹੈ ਧਾਰਮਿਕ ਸਾਂਝੀ ਵਾਲਤਾ ਦਾ ਸੰਦੇਸ਼ ਇਹ ਗੁਰੂਆਂ ਨੇ ਦਿੱਤਾ ਹੈ। ਉਸ ਤੋਂ ਪਹਿਲਾਂ ਛੂਆਛਾਤ ਵੱਡੇ ਪੈਮਾਨੇ ਸੀ, ਜਾਤ ਪਾਤ ਵੱਡੇ ਪੈਮਾਨੇ ਸੀ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਪ੍ਰੋਗਰਾਮ ਸ਼ੁਰੂ ਕਰਿਆ ਤਾਂ ਜਿਹੜੇ ਠਾਕਰ ਰਾਜਪੂਤ ਹੈ ਉਹਨਾਂ ਨੂੰ ਅੱਛਾ ਨਹੀਂ ਲੱਗਿਆ, ਉਹਨਾਂ ਨੇ ਸ਼ਿਕਾਇਤ ਕਰ ਦਿੱਤੀ ਔਰ ਜਿਹੜੇ ਧਰਮ ਦੇ ਠੇਕੇਦਾਰ ਉਹਨਾਂ ਨੇ ਸ਼ਿਕਾਇਤ ਕਰ ਦਿੱਤੀ ਵੀ ਸਤਿਗੁਰੂ ਮਹਾਰਾਜ ਜੀ ਜਿਹੜੇ ਹੈ ਉਹ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦੇ ਹੈ ਤੇ ਉਹਨਾਂ ਨੇ ਜੋ ਰਾਜੇ ਕਰਦੇ ਹੀ ਹੈ, ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੈਦ ਕਰਿਆ। ਉਹ ਕੈਦ ਕਰਨ ਤੋਂ ਉਪਰੰਤ ਔਰ ਇਤਿਹਾਸ ਇਹ ਗੱਲ ਕਹਿੰਦਾ ਵੀ ਜਦੋਂ ਸਤਿਗੁਰੂ ਮਹਾਰਾਜ ਜੀ ਨੂੰ ਕੈਦ ਕਰਿਆ ਤੇ ਜਿੰਨੇ ਆ ਚੱਕੀਆਂ ਕੋਈ ਹੋਰ ਵੀ ਚਲਾ ਰਹੇ ਸੀਗੇ ਤੇ ਜਿਹਨਾਂ ਨੂੰ ਸਜ਼ਾ ਦਿੱਤੀ ਜਾਂਦੀ, ਕਿਉਂ ਪਿੱਛੇ ਜਦੋਂ ਰਾਜੇ ਮਹਾਰਾਜ ਸਜ਼ਾ ਦਿੰਦੇ ਸੀ, ਸਾਰਾ ਦਿਨ ਚੱਕੀ ਚਲਾਈ ਜਾਓ, ਆਟਾ ਪੀਹ ਕੇ ਦੇਈ ਜਾਓ। ਤਾਂ ਜਦੋਂ ਉਹ ਗੁਰੂ ਮਹਾਰਾਜ ਜੀ ਆਏ ਤਾਂ ਉਹਨਾਂ ਨੇ ਹੁਕਮ ਕਰਿਆ, ਤੁਸੀਂ ਵੀ ਭਾਈ ਆ ਵੱਡੀ ਚੱਕੀ ਹੈ ਇਹਨੂੰ ਚਲਾਉਣਾ ਹੈ। ਤਾਂ ਜਦੋਂ ਗੁਰੂ ਮਹਾਰਾਜ ਜੀ ਬੈਠਣ ਲੱਗੇ ਤਾਂ ਚੱਕੀਆਂ ਸਾਰੀਆਂ ਆਪਣੇ ਆਪ ਹੀ ਸ਼ੁਰੂ ਹੋ ਗਈਆਂ। ਤੋਂ ਇੱਕ ਇਤਿਹਾਸ ਹੈ, ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਇਹ ਤਾਂ ਕੋਈ ਮੈਂ ਰੱਬ ਦਾ ਬੰਦਾ ਉਹਨਾਂ ਕੈਦ ਕਰਿਆ, ਤਾਂ ਉਹ ਉਹਨਾਂ ਦੇ ਚਰਨੀ ਪੈ ਗਿਆ, ਡੰਡੌਤ ਕੀਤੀ, ਭੁੱਲ ਬਖਸ਼ਾਈ ਔਰ ਅਰਜ਼ ਕਰੀ ਵੀ ਮਹਾਰਾਜ ਜੀ ਇਸ ਇਲਾਕੇ 'ਚ ਪਹਾੜੀ ਇਲਾਕਾ ਹੈ, ਬਰਸਾਤ ਦੇ ਪਾਣੀ ਨਾਲ ਹੀ ਇੱਥੇ ਫਸਲ ਹੁੰਦੀ ਹੈ, ਕਿਰਪਾ ਕਰੋ, ਜਲ ਦੀ ਤੰਗੀ ਹੈ, ਵੀ ਤੁਸੀਂ ਰੱਬ ਰੂਪ ਵਿੱਚ ਸਾਡੇ ਇਸ ਇਲਾਕੇ 'ਚ ਆਏ ਹੋ। ਤਾਂ ਸਤਿਗੁਰੂ ਮਹਾਰਾਜ ਥੋੜ੍ਹੀ ਦੂਰ ਤੋਂ ਚੱਲ ਕੇ ਆ ਗਏ ਔਰ ਗੁਰੂ ਮਹਾਰਾਜ ਨੂੰ ਹੁਕਮ ਕਰਿਆ ਰਾਜੇ ਨੂੰ ਵੀ ਤੁਸੀਂ ਇਸ ਪੱਥਰ ਨੂੰ ਉਠਾਓ। ਜਦੋਂ ਉਹਨਾਂ ਕੋਲ ਪੱਥਰ ਨਹੀਂ ਉੱਠਿਆ ਤੇ ਸਤਿਗੁਰੂ ਮਹਾਰਾਜ ਨੇ ਜਿਸ ਤਰ੍ਹਾਂ ਹੀ ਇਸ ਨੂੰ ਛੂਹਿਆ ਤੇ ਇੱਕ ਬਹੁਤ ਵੱਡਾ ਫੁਆਰਾ ਸ਼ੁਰੂ ਹੋ ਗਿਆ, ਚਰਨ ਗੰਗਾ ਸ਼ੁਰੂ ਹੋ ਗਈ। ਤੋਂ ਸਾਧ ਸੰਗਤ ਜੀ, ਉਹ ਉਸ ਦਿਨ ਤੋਂ ਲੈ ਕੇ ਵੱਡੇ ਪੈਮਾਨੇ ਤੇ ਸੰਗਤਾਂ ਇੱਥੇ ਪਹਿਲਾਂ ਤੋਂ ਹੀ, ਚਾਹੇ ਕਿ ਇਹਦੀ ਖੋਜ ਮਾਨਯੋਗ ਸੰਤ ਬਾਬਾ ਬੰਤਾ ਰਾਮ ਖੇੜਾ ਜੀ ਨੇ ਕਰੀ ਹੈ, ਉਹਦੀ ਟੀਮ ਨੇ ਕਰੀ ਹੈ ਆਲ ਇੰਡੀਆ ਧਰਮ ਦੇ ਵੱਲੋਂ, ਕਿਉਂਕਿ ਉਹਦੇ ਫਾਊਂਡਰ ਸੀ ਆਲ ਇੰਡੀਆ ਧਰਮ ਦੇ। ਤਾਂ ਇਸ ਤੋਂ ਪਹਿਲਾਂ ਵੀ ਇੱਥੇ ਮੇਲੇ ਲੱਗਦੇ ਆਉਂਦੇ ਆ, ਸੰਗਤਾਂ ਇੱਥੇ ਪਹਿਲਾਂ ਵੀ ਆਉਂਦੀਆਂ। ਅਸੀਂ ਕਈ ਵਾਰੀ ਪਹਿਲਾਂ ਵੀ ਆਏ ਹਾਂ। ਉੱਨੀ ਸੌ ਤਿਰਾਸੀ ਦੀ ਤੇਈ ਮਈ ਉੱਨੀ ਸੌ ਤਿਰਾਸੀ ਦੀ ਖੋਜ ਹੋਈ, ਉਸ ਤੋਂ ਪਹਿਲਾਂ ਵੀ ਅਸੀਂ ਇੱਥੇ ਆਏ ਇਸ਼ਨਾਨ ਕਰਦੇ। ਮੇਰਾ ਜਿਹੜਾ ਪਿੰਡ ਹੈ ਬਹੁਤ ਲਾਗੇ ਆ, ਭਵਾਨੀਪੁਰ ਮੇਰਾ ਪਿੰਡ ਹੈ, ਬੀਚ 'ਚ ਹੈ। ਇਸ ਕਰਕੇ ਅਸੀਂ ਪਹਿਲਾਂ ਵੀ ਇੱਥੇ ਆ ਕੇ ਜਦੋਂ ਇਸ਼ਨਾਨ ਕਰਨਾ ਤਾਂ ਉਦੋਂ ਇਹ ਨਹੀਂ ਸੀ ਪਤਾ ਵੀ ਇਹ ਜਿਹੜੀ ਚਰਨ ਗੰਗਾ ਚਲਾਈ ਕਿਹਨੇ ਹੈ। ਤੇ ਜਦੋਂ ਇਤਿਹਾਸ ਦਾ ਪਤਾ ਲੱਗਿਆ, ਆਲ ਇੰਡੀਆ ਧਰਮ ਮਿਸ਼ਨ ਨੇ ਇਸ ਇਤਿਹਾਸ ਨੂੰ ਪਿੱਛੇ ਲੱਗੇ ਹੋਏ ਸੀ। ਸਤਿਗੁਰੂ ਮਹਾਰਾਜ ਦਾ ਵੱਡਾ ਜਿਹੜਾ ਪੰਜਾਬ 'ਚ ਰਹੇ ਹੈ, ਵੱਡਾ ਸਮਾਂ ਜਿਹੜਾ ਉਹ ਇਸ ਜਗ੍ਹਾ ਤੇ ਬਤੀਤ ਕਰਾ ਔਰ ਇਸ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਸੋਹਣ ਸਤਨਾਮ ਦਾ ਉਪਦੇਸ਼ ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਨੂੰ ਵੰਡਿਆ। ਪਿਆਰੀ ਸਾਧ ਸੰਗਤ ਜੀ, ਸਭ ਸੰਗਤ ਨੂੰ ਜੈ ਗੁਰਦੇਵ ਜੀ।
ਸਾਧ ਸੰਗਤ ਜੀ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਬਹੁਤ ਵੱਡੇ ਪੈਮਾਨੇ ਤੇ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਆਉਂਦੀਆਂ ਔਰ ਸ੍ਰੀ ਗੁਰੂ ਮਹਾਰਾਜ ਦੀ ਚਲਾਈ ਹੋਈ ਅੰਮ੍ਰਿਤ ਗੰਗਾ 'ਚ ਸ਼ਾਹੀ ਇਸ਼ਨਾਨ ਕਰਦੀਆਂ। ਸਾਧ ਸੰਗਤ ਜੀ, ਜਿਹੜਾ ਬਾਰਾਂ ਔਰ ਤੇਰਾਂ ਦਾ ਦਿਨ ਹੈ, ਇਹ ਉਹ ਦਿਨ ਹੈ ਜਦੋਂ ਸਤਿਗੁਰੂ ਮਹਾਰਾਜ ਨੇ ਆਪਣੇ ਚਰਨ ਛੋਹ ਗੰਗਾ, ਚਰਨਾਂ ਦੇ ਨਾਲ ਚਰਨ ਛੋਹ ਗੰਗਾ ਨੂੰ ਚਲਾਇਆ ਔਰ ਜਲ ਪ੍ਰਗਟ ਕੀਤਾ। ਇਸ ਕਰਕੇ ਇਸ ਦੇ ਅਸੀਂ ਇਹਦਾ ਨਾਮ ਦਿੱਤਾ ਹੈ ਆਲ ਇੰਡੀਆ ਆਤਰ ਮਿਸ਼ਨ ਵੱਲੋਂ ਵੀ ਇਹ ਇਹਦਾ ਜਿਹੜਾ ਨਾਂ ਹੈਗਾ ਅੰਮ੍ਰਿਤ ਧਾਰਾ ਪ੍ਰਗਟ ਦਿਵਸ, ਵੀ ਇਸ ਨੂੰ ਇਸ ਨਾਂ ਦਾ ਦੇ ਕੇ। ਔਰ ਇਹ ਜਿਹੜਾ ਪ੍ਰੋਗਰਾਮ ਹੈ ਔਰ ਗਿਆਰਾਂ ਤਰੀਕ ਤੋਂ ਸ਼ੁਰੂ ਹੈ। ਗਿਆਰਾਂ ਤਰੀਕ ਨੂੰ ਜਿਹੜਾ ਉਹ ਮਹਾਤਮਾ ਜੋਤੀਰਾਓ ਫੂਲੇ ਦਾ ਜਨਮ ਦਿਨ ਹੈ, ਉਹਨੂੰ ਅਸੀਂ ਮਨਾਉਂਦੇ ਹਾਂ, ਕਿਉਂਕਿ ਮਹਾਤਮਾ ਜੋਤੀਰਾਓ ਫੂਲੇ ਦਾ ਬਹੁਤ ਵੱਡਾ ਸੰਘਰਸ਼ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਾਨੂੰ ਪੜ੍ਹਾਈ ਵੱਲ ਨੂੰ ਤੋਰਿਆ, ਜਿਹਦੀ ਬਦੌਲਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਪੜ੍ਹੇ ਔਰ ਜਿਨ੍ਹਾਂ ਨੇ ਸੰਵਿਧਾਨ ਨੂੰ ਲਿਖ ਕੇ ਸਾਡੀ ਤਕਦੀਰ ਨੂੰ ਬਦਲਿਆ ਹੈ। ਤੇ ਇਸ ਕਰਕੇ ਸਾਧ ਸੰਗਤ ਜੀ, ਇਹ ਚਾਰ ਦਿਨ ਦਾ ਵੱਡਾ ਪ੍ਰੋਗਰਾਮ ਹੈ। ਅਸੀਂ ਅਪੀਲ ਕਰਦੇ ਹਾਂ ਵੀ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਇਸ ਪਵਿੱਤਰ ਗੰਗਾ 'ਚ ਸ਼ਾਹੀ ਇਸ਼ਨਾਨ ਕਰਕੇ ਆਪਣਾ ਜੀਵਨ ਨੂੰ ਸਫਲ ਕਰੋ ਜੀ। ਜੈ ਗੁਰਦੇਵ।
ਅਸੀਂ ਇਸ ਵਕਤ ਅ, ਸੰਤ ਬਾਬਾ ਨਰੇਸ਼ ਸਿੰਘ ਜੀ ਕੋਲ ਬੈਠੇ ਹਾਂ, ਅ, ਜਿਹੜੇ ਖੁਰਾਲਗੜ੍ਹ ਸਾਹਿਬ ਅ, ਇੱਥੇ ਅ, ਮੁੱਖ ਸੇਵਾਦਾਰ ਨੇ। ਅਸੀਂ ਉਹਨਾਂ ਕੋਲੋਂ ਵੀ ਜਾਣਾਂਗੇ ਸੰਖੇਪ ਵਿੱਚ ਇੱਥੋਂ ਦਾ ਇਤਿਹਾਸ ਬਾਰੇ। ਅ, ਬਾਬਾ ਜੀ, ਦੱਸਿਓ ਇੱਥੇ ਦਾ ਅ, ਥੋੜ੍ਹੇ ਸ਼ਬਦਾਂ ਵਿੱਚ ਕੀ ਕੀ ਇਤਿਹਾਸ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ।
ਜੋ ਧਰਤੀ ਹੈ ਜਿੱਥੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੰਨ ਪੰਦਰਾਂ ਸੌ ਪੰਦਰਾਂ ਈਸਵੀ ਦੇ ਅੰਦਰ ਇਸ ਧਰਤੀ ਨੂੰ ਭਾਗ ਲਾਏ ਸੀ। ਇਸ ਇਲਾਕੇ ਦਾ ਜਿਹੜਾ ਰਾਜਾ ਸੀ, ਰਾਜਾ ਬੈਨ, ਰਿਸ਼ਤੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਲੱਗਦਾ ਸੀ। ਜਦੋਂ ਵੀ ਸੰਤ ਮੀਰਾਂ ਜੀ ਆਪਣੇ ਮਾਸੜ ਰਾਜਾ ਬੈਨ ਦੇ ਘਰੇ ਆਉਂਦੇ ਸੀ, ਉਦੋਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰਨਾ, ਗੁਰੂ ਸਾਹਿਬ ਦੀ ਬਾਣੀ ਪੜ੍ਹਨੀ। ਉਸ ਸਮੇਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਔਰ ਬਾਬਾ ਦੀਵੀਆ ਜੀ। ਜਦੋਂ ਬਾਬਾ ਧੰਨਾ ਜੀ ਨੇ ਸੰਤ ਮੀਰਾਂ ਜੀ ਦੀ ਕੋਲ ਬਾਣੀ ਸੁਣੀ, ਮਨ ਵੈਰਾਗੀ ਹੋਇਆ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਮਨ ਵਿੱਚ ਪੈਦਾ ਹੋਈ। ਇਸ ਨਗਰ ਤੋਂ ਬਾਬਾ ਧੰਨਾ ਜੀ, ਬਾਬਾ ਦੇਵੇ ਜੀ, ਸੀਰਤ ਵਰਧਨਪੁਰ ਕਾਂਸ਼ੀ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਕਿਤੇ ਸਾਡੇ ਨਗਰ ਨੂੰ ਵੀ ਭਾਗ ਲਾਇਓ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਦੇਵੀਆ ਜੀ ਦੀ ਬੇਨਤੀ ਨੂੰ ਸਵੀਕਾਰ ਕਰਕੇ ਇਸ ਧਰਤੀ ਨੂੰ ਭਾਗ ਲਾਏ। ਸਨ ਪੰਦਰਾਂ ਸੌ ਪੰਦਰਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜਦੋਂ ਇਸ ਸਥਾਨ ਤੇ ਆਏ ਨੇ, ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆ ਰਹੀਆਂ ਨੇ। ਉਸ ਸਮੇਂ ਦੇ ਵਿਪਰ ਲੋਕਾਂ ਨੇ ਰਾਜੇ ਬੈਨ ਨੂੰ ਸ਼ਿਕਾਇਤ ਕੀਤੀ ਕਿ ਤੁਹਾਡੀ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਰਿਹਾ, ਕਿਉਂ ਨਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸੰਗਤ ਜੀ, ਉਸ ਸਮੇਂ ਰਾਜੇ ਬੈਨ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਖਰਾਸ ਚੱਕੀ ਚਲਾਉਣ ਦੀ ਸਜ਼ਾ ਦਿੱਤੀ, ਜਿਹੜਾ ਖਰਾਸ ਬਲਦਾਂ ਦੇ ਨਾਲ ਗੇੜਿਆ ਜਾਂਦਾ ਸੀ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਖਰਾਸ ਚੱਕੀ ਦੇ ਵੱਲ ਸਵੱਲੀ ਨਿਗਾਹ ਪਾਈ, ਇੱਕ ਜਿਹੜੀ ਚੱਕੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਆਪ ਚੱਲਣ ਲੱਗ ਪਈ। ਜਦੋਂ ਇਸ ਕੌਤਕ ਨੂੰ ਰਾਜੇ ਬੈਨ ਨੇ ਦੇਖਿਆ, ਰਾਜਾ ਬੈਨ ਗੁਰੂ ਸਾਹਿਬ ਦੇ ਚਰਨਾਂ ਦੇ ਉੱਤੇ ਢੇਰੀ ਹੋਇਆ ਔਰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਿਆ ਕਰੋ। ਸੋ ਉਸ ਸਮੇਂ ਫਿਰ ਰਾਜਾ ਬੈਨ ਗੁਰੂ ਸਾਹਿਬ ਦਾ ਸੇਵਕ ਬਣਿਆ। ਇਹ ਜਿਹੜੇ ਦਰਸ਼ਨ ਕੀਤੇ ਤੁਸੀਂ ਦਰ- ਇਸ ਸਥਾਨ ਦੇ, ਇਸ ਸਥਾਨ ਤੇ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕਰਕੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਇਸ ਪਾਵਨ ਪਵਿੱਤਰ ਸਥਾਨ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। ਪੈਂਤੀ ਕਰੋੜ ਦੀ ਲਾਗਤ ਦੇ ਨਾਲ ਗੁਰੂ ਕਾ ਦਰਬਾਰ ਬਣਨ ਜਾ ਰਿਹਾ। ਸੋ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਵੱਧ ਚੜ੍ਹ ਕੇ ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਵਿੱਚ ਯੋਗਦਾਨ ਪਾਈਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਦਾ। ਸੰਗਤ ਜੀ, ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੇ ਪੱਧਰ ਤੇ ਮਨਾਇਆ ਜਾਂਦਾ ਹੈ ਔਰ ਆਉਣ ਵਾਲੀ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਸਮਾਗਮ ਹੈ, ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਮਨਾਇਆ ਜਾ ਰਿਹਾ ਹੈ। ਗਿਆਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਬਾਰਾਂ ਤਰੀਕ ਨੂੰ ਰੈਣ ਸਬਾਈ ਕੀਰਤਨ ਹੋਣਗੇ, ਤੇਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਦਰਬਾਰ ਸਜਾਏ ਜਾਣਗੇ। ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਯੰਤੀ ਪੁਰਬ ਮਨਾਇਆ ਜਾ ਰਿਹਾ ਹੈ। ਸੋ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕਰਕੇ ਹਾਜ਼ਰੀਆਂ ਭਰੋ ਔਰ ਸਤਿਗੁਰੂ ਰਵਿਦਾਸ ਮਹਾਰਾਜ ਦਰ ਕਰਦੇ ਖੁਸ਼ੀਆਂ ਪ੍ਰਾਪਤ ਕਰੋ।
ਬਹੁਤ ਬਹੁਤ ਧੰਨਵਾਦ।